ਕਹਿੰਦੇ ਇੱਕ ਹਕੀਮ ਸੀ ਤੇ ਉਸ ਬੰਦੇ ਨੇ ਆਪਣੀ ਦੁਕਾਨ ਚਲਾਈ ਤੇ ਉਹਦੇ ਲਾਗੇ ਨਾ ਇੱਕ ਬੰਦੇ ਨੇ ਲਿਆ ਕੇ ਆਪਣੀ ਦੁਕਾਨ ਖੋਲੀ ਤੇ ਉਹਨੇ ਲਿਖ ਕੇ ਲਾਤਾ ਆਪਣੀਆਂ ਡਿਗਰੀਆਂ ਇਦਾਂ। ਹੁਣ ਜਿਹੜਾ ਪਹਿਲਾ ਵੈਦ ਸੀ, ਉਹ ਇੰਨਾ ਪੜ੍ਹਿਆ ਨਹੀਂ ਸੀ। ਜਿਹੜਾ ਮਗਰੋਂ ਵੈਦ ਆਇਆ ਨਾ, ਉਹ ਪੜ੍ਹਿਆ ਬੜਾ ਸੀ। ਉਹਨੇ ਆਪਣੀਆਂ ਡਿਗਰੀਆਂ ਦੀ ਲਿਸਟ ਲਾਤੀ ਵੀ ਮੈਂ ਆਹ ਵੀ ਡਿਗਰੀ ਕੀਤੀ, ਮੈਂ ਆਹ ਵੀ ਡਿਗਰੀ ਕੀਤੀ, ਮੈਂ ਆਹ ਵੀ ਡਿਗਰੀ ਕੀਤੀ। ਤੇ ਕੁਦਰਤੀ ਗੱਲ, ਲੋਕ ਉਹਦੇ ਕੋਲ ਜਾਣ ਲੱਗ ਪਏ। ਜਿਹੜਾ ਪਹਿਲਾ ਵੈਦ ਸੀ, ਉਹਦੇ ਕੋਲ ਲੋਕ ਘੱਟ ਆਉਣ। ਤੋ ਕਿਸੇ ਨੇ ਆਖਿਆ, ਬਾਪੂ ਜੀ, ਕੀ ਗੱਲ, ਅੱਜ ਕੱਲ ਵਿਹਲੇ ਬੈਠੇ ਜੇ? ਆਂਦਾ, ਪੁੱਤ, ਡਿਗਰੀਆਂ ਦਾ ਜ਼ਮਾਨਾ, ਲੋਕ ਉਧਰ ਭੱਜ ਕੇ, ਮੇਰੇ ਲਾਗੇ ਕੋਈ ਆਉਂਦਾ ਨਹੀਂ। ਆਂਦਾ, ਬਾਪੂ, ਘਬਰਾਉਂਦਾ ਕਿਆਂ? ਕਿੰਨੀਆਂ ਕਿੰਨੀਆਂ ਡਿਗਰੀਆਂ? ਕਹਿੰਦਾ, ਇੰਨੀਆਂ। ਕਹਿੰਦਾ, ਬਾਪੂ, ਤਜਰਬਾ ਕਿੰਨਾ ਤੁਹਾਡਾ? ਕਹਿੰਦਾ, ਪੁੱਤਰ, ਪੰਤਾਲੀ ਸਾਲ ਦਾ। ਕਹਿੰਦਾ, ਬਾਹਰ ਲਿਖ ਕੇ ਲਾ ਦੇ, ਤਜਰਬਾ ਪੰਤਾਲੀ ਸਾਲ ਦਾ, ਇਹਦੇ ਕੋਲ ਤਜਰਬਾ ਨਹੀਂ, ਇਹਦੇ ਕੋਲ ਸਿਰਫ ਡਿਗਰੀਆਂ ਹੈਗੀਆਂ। ਬਾਪੂ ਨੇ ਬਾਹਰ ਤਜਰਬਾ ਲਿਖ ਕੇ ਲਾਤਾ ਤੇ ਸਵੇਰੇ ਲੋਕ ਆਂਦੇ, ਤਜਰਬੇਕਾਰ ਵੈਦ ਕਾਲ ਕੋ ਜਾਓ, ਜਿਹਨੂੰ ਤਜਰਬਾ ਹੈਗਾ, ਇਹ ਨਾ ਹੋਵੇ ਨਵਾਂ ਵੈਦ ਸਾਡੇ ਮਰੀਜ਼ ਨੂੰ ਮਾਰ ਦੇਵੇ। ਪੁਰਾਣੀਆਂ ਮਾਵਾਂ ਕੋਲ ਭਾਵੇਂ ਬਜ਼ੁਰਗਾਂ ਕੋਲ ਐਜੂਕੇਸ਼ਨ ਘੱਟ ਸੀ ਨਾ, ਤਜਰਬਾ ਐਡਾ ਸੀ। ਦੋ ਦੋ ਚਾਰ ਚਾਰ ਦਰਾਣੀਆਂ, ਏਡੇ ਏਡੇ ਟੱਬਰਾਂ ਵਿੱਚ ਵੀ ਉਹਨਾਂ ਵਿੱਚ ਸੂਈ ਨਹੀਂ ਸੀ ਲੰਘਦੀ। ਗੁੱਸਾ ਨਾ ਮਨਾਇਓ, ਮੈਂ ਪਹਿਲਾਂ ਮਾਫੀ ਮੰਗਦਾ। ਅੱਜ ਡਿਗਰੀਆਂ ਤੇ ਬਹੁਤ ਨੇ, ਪਰ ਅੱਜ ਤਜਰਬਾ ਐਡਾ ਘੱਟ ਹੈ ਵੀ ਕਈ ਵਾਰੀ ਇੱਕ ਪੁੱਤ, ਇੱਕ ਨੂੰਹ, ਇੱਕ ਮਾਂ ਬਾਪ ਨਾਲ ਇੱਕ ਮਕਾਨ ਦੀ ਛੱਤ ਥੱਲੇ ਰਹਿਣ ਨੂੰ ਤਿਆਰ ਨਹੀਂ।